ਵਿੱਚ ਵੀ ਤਕੜਾ ਖੇਡਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪਰ ਪੁਆਇੰਟ
ਆਓ
ਉਹ ਵੇਖੀਏ ਕਿਤੇ ਟੋਰਾਂਟੋ ਦੇ ਵਿੱਚ ਡੱਗੋ ਵਾਲੇ ਸ਼ਰਨੇ ਦਾ ਛੰਨਾ ਵਾਲੇ ਭੂਰੀ ਨੂੰ ਜੱਫਾ ਲੱਗਿਆ।
ਕੀ ਬਾਤ ਹੈ, ਸੌ ਡਾਲਰ। ਆਓ ਵੇਖਦੇ ਹਰਮਨ ਬੁਲਟ, ਬਹੁਤ ਤਕੜਾ ਪੁਆਇੰਟ ਹੈ। ਵਾਹ ਓਏ ਨੌਜਵਾਨਾਂ,
ਵਾਹ ਗੱਭਰੂ
ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਉੱਠਦੇ ਆ ਰਾਤ ਨੂੰ ਉਹ।
ਹੋਇਆ ਕੌਣ? ਹਰਮਨ ਖੀਰਾਂ ਵਾਲੀ ਹੈ ਬੁਲਟ ਮੈਦਾਨ ਦੇ ਅੰਦਰ ਪਈ ਹੋਈ ਕਬੱਡੀ ਦੇ ਉੱਪਰ, ਔਰ ਦੂਸਰੇ ਪਾਸੇ ਨਕੋਦਰ ਦੇ ਏਰੀਏ ਦਾ ਇਹ ਮਹਿੰਗੇ ਜੱਫੇ ਲਾਉਣ ਵਾਲਾ ਕਬੱਡੀ ਖਿਡਾਰੀ ਹੈ ਮਨੀ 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 ਮੱਲੀਆਂ ਵਾਲਾ ਹੈ।
ਮੱਲੀਆਂ ਵਾਲਾ, ਆਓ ਬੱਲੇ ਬੱਲੇ ਬੱਲੇ।
ਕਬੱਡੀ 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 ਕਬੱਡੀ।
ਟੋਰਾਂਟੋ ਦੇ ਮੈਦਾਨਾਂ ਵਿੱਚ ਗੱਲਾਂ ਨੇ ਚੱਲੀਆਂ, ਟੋਪ ਜੱਫਾ ਲਾ ਗਿਆ ਮਨੀ ਮੱਲੀਆਂ। ਕਿ ਬਹਿੰਦਿਆਂ ਬਹਿੰਦਿਆਂ ਦੌਰ ਬਦਲਤਾ ਗੱਭਰੂ ਨੇ। ਹੰਕਾਰ ਨਹੀਂ ਇਹ ਕੋਈ ਰੁਤਬਾ, ਦਿਓਰੇ ਵਾਲੇ ਰਵੀ ਦੇ ਰੁਤਬੇ ਐਵੇਂ ਨਹੀਂ ਮਿਲਦੇ। ਪਰ ਵੇਖੀਏ ਖੀਰਾ ਦਾ ਬੁਲਟ ਇਸ ਵੇਲੇ ਜਾਫੀ ਕੌਣ? ਨੌਜਵਾਨ ਸੀਚੇ ਵਾਲੀਆ। ਵਾਹਿਗੁਰੂ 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 ਵਾਹਿਗੁਰੂ। ਵਾਹ ਨੌਜਵਾਨਾਂ, ਕਿ ਖੇਡ ਦੇ ਮੈਦਾਨਾਂ ਵਿੱਚ ਪਾਈ ਜਾਂਦਾ ਗਾ ਗੱਭਰੂ ਦਾ ਉਂਝ ਬੜਾ ਸਾਊ ਜਿਹਾ ਸੁਭਾਅ। ਸੀਚੇ ਵਾਲੇ ਟਾਰਗੇਟ ਟਰੱਕ ਸੇਲ ਦੇ ਵੱਲੋਂ ਵਾਹਿਗੁਰੂ ਦੇ ਲਈ ਇੱਕ ਸੌ ਡਾਲਰ ਵਾਲੇ ਵੀ ਗੁਰਪ੍ਰੀਤ ਫੜੀਰਾ
ਵਾਹ ਓਏ ਸੀਚੇ ਵਾਲੀਏ, ਬਾਈ ਤਾੜੀਆਂ ਮਾਰ ਦਿਓ ਸੀਚੇ ਵਾਲੀਏ ਦੇ ਲਈ ਵੀ। ਸਿਰਾ ਲਾਉਂਦਾ ਹੈ ਅੱਜ ਦੇ ਇਸ ਕਬੱਡੀ ਕੱਪ ਦਾ ਸੈਕੰਡ ਪ੍ਰਾਈਜ਼ ਜਸਵੀਰ ਕੁਲਾਰ ਸ਼ਾਹ ਟਰਾਂਸਪੋਰਟਰ ਤੇ ਅਮਨ ਤੂਰ ਰਿਲਾਇੰਸ ਟਰੱਕਿੰਗ ਵਾਲੇ ਤੇ ਨਾਲ ਸਾਡੇ ਵੀਰ ਅਟਲਾਂਟਿਕ ਰੇਡੀਏਟਰ ਦੇ ਨੱਪ ਪੰਧੇਰ, ਉਹਨਾਂ ਦਾ ਵੱਡਾ ਯੋਗਦਾਨ ਹੈ। ਆਓ ਸ਼ਰਨਾ ਵਾਲਾ ਭੂਰੀ ਵੇਖਦੇ ਵੀ ਇੱਕ ਜ਼ੋਰ ਦੇ ਨਾਲ, ਪਰ ਸ਼ਰਨਾ ਡੱਗੋ ਰਮਾਣੇ ਵਾਲਾ। ਆਓ ਸ਼ਰਨਾ ਤੇ ਭੂਰੀ।
ਪੁਆਇੰਟ ਛੰਨਾ ਵਾਲਾ। ਵਾਹ ਗੱਭਰੂਆ, ਕਿ ਕੁੜਤਾ ਪਜਾਮਾ ਦਸੇ
ਸੁਰਜੀਤ ਨਿਊ ਵੈਸਟ ਵੱਲੋਂ ਵੱਡਾ ਮਾਣ ਦਿੱਤਾ ਗਿਆ ਹੈ। ਇਧਰ ਜੁਝਾਰ ਸਿੰਘ ਜੀ ਸ਼ੋਕਰ, ਉਹਨਾਂ ਵੱਲੋਂ ਵੱਡੇ ਸਤਿਕਾਰ ਹੈ। ਆਓ ਵੇਖਦੇ ਹਰਮਨ ਬੁਲਟ, ਆਓ ਭਾਵੇਂ ਨੌਜਵਾਨਾਂ ਨਹੀਂ ਰੀਸਾਂ ਕਿ ਪੈਂਦੇ ਬਿਨਾਂ ਢੋਲ ਤੋਂ।
ਵੀਰਾਂ ਦੇ ਵੱਲੋਂ ਇੱਕ ਸੌ ਡਾਲਰ। ਬੁਲਟ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਆ। ਨੌਜਵਾਨ ਕੌਣ? ਸੀਚੇ ਵਾਲੀ ਆ। ਵਾਹਿਗੁਰੂ, ਮੁੰਡਾ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਵੀ ਤਕੜਾ ਖੇਡਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪਰ ਪੁਆਇੰਟ
ਆਓ ਸਿਰਾ ਲੱਗ ਗਿਆ, ਸਿਰਾ ਲੱਗ ਗਿਆ।
ਐਨ ਚੋਟੀ ਦਾ ਮੈਚ। ਇੱਕ ਸਾਈਡ ਤੇ ਗੋਖਾ ਅਟਵਾਲ ਤੇ ਪੱਪੂ ਸੰਘੇੜਾ ਜੀ ਖੇਡ ਮੈਦਾਨ ਦੇ ਵਿੱਚ, ਉਧਰ ਕਹਿੰਦੇ ਨੌਜਵਾਨ ਸ਼ੇਰਾ ਮੰਡੇਰ ਤੇ ਨਾਲ ਕਹਿੰਦੇ ਨੌਜਵਾਨ ਗੁਰਪ੍ਰੀਤ ਢੇਸੀ, ਮਨਪ੍ਰੀਤ ਢੇਸੀ ਹੁਣੀ ਆ। ਅੱਜ ਦੇ ਟੂਰਨਾਮੈਂਟ ਦੇ ਲਈ ਗਾਜੀਪੁਰ
ਫਿਰ ਮੈਦਾਨ ਦੇ ਵਿੱਚ ਤਿਆਰ ਹੈ ਰਾਜਵਿੰਦਰ ਕੂਨਰ, ਉਧਰ ਹਰਮਨ ਕਾਲੜਾ ਤੇ ਨਾਲ ਹੈਰੀ ਮੰਡੇਰ, ਉਹਨਾਂ ਵੱਲੋਂ ਪੰਜ ਸੌ ਡਾਲਰ।
ਨੌਜਵਾਨ ਕੌਣ ਇਸ ਵੇਲੇ ਖੇਡ ਮੈਦਾਨ ਦੇ ਵਿੱਚ? ਸ਼ੀਲੂ ਕਿ ਜੱਟਾ ਤੂੰ ਤੇ ਸ਼ਰੇਆਮ ਧੱਕਾ ਕਰਦਾ, ਇਹਦਾ ਚੱਲਦਾ ਏ ਧੱਕਾ ਇਹ ਤਾਂ ਕਰਦਾ।
ਤਾਂ ਕਰਦਾ ਹੈ। ਆ ਲਾਲੀ ਢੇਸੀ, ਓਂਕਾਰ ਮਾਨ ਤੇ ਜੁਝਾਰ ਸ਼ੋਕਰ ਦੇ ਵੱਲੋਂ ਦੋ ਸੌ।
ਵਾਹ ਬਾਹੂ ਅਕਬਰਪੁਰੀਆ।
ਬੁਲਟ ਅਗਲੀ ਰੇਡ ਪਾਉਣ ਲਈ ਫੇਰ ਤਿਆਰ ਹੈ।
ਆ ਕਬੱਡੀ ਤੇ ਜੀਐਫਐਸ ਦੇ ਗੁਰਫਤਿਹ ਸਿੰਘ ਉਹਨਾਂ ਵੱਲੋਂ ਸੌ ਡਾਲਰ ਲੱਗਿਆ ਹੋਇਆ। ਉਧਰ ਸਾਡੇ ਵੀਰ ਹਰਮਨ ਕਾਲੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਮਾਇਆ ਲਾ ਰਹੇ ਆ, ਬੇਨਤੀ ਆ ਵੀ ਇੱਕ ਸਿਸਟਮ ਦੇ ਨਾਲ ਜਿੱਧਰਲੀ ਸਾਈਡ ਕਬੱਡੀ ਪੈਂਦੀ ਆ ਉਧਰ ਆਪਾਂ ਗੱਲ ਕਰਾਂਗੇ। ਵਾਹ ਬੁਲਟ, ਬੁਲਟ ਖੀਰਾਂ ਵਾਲੀ ਆ।
ਇੱਥੇ ਆਓ ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ, ਨਹੀਂ
ਧੀਰਾ ਨਿੱਜਰ ਦੀ ਤੀਂਦਰ ਨਿੱਜਰ ਕੈਂਪ ਲਿਸਟ ਦੇ ਉਹਨਾਂ ਵੱਲੋਂ ਦਿੱਤਾ ਜਾਵੇਗਾ। ਨੌਜਵਾਨ ਕੌਣ? ਡੱਗੋ ਵਾਲਾ ਸ਼ਰਨਾ ਤੇ ਛੰਨਾ ਵਾਲਾ ਭੂਰੀ। ਗੱਭਰੂ ਕਹਿੰਦੇ ਬਰਨਾਲੇ ਵਾਲਾ, ਪਰ ਵੇਖੀਏ ਡੱਗੋ ਵਾਲਾ ਤੇ ਕਹਿੰਦੇ ਸਿਰਾ ਲਾਈ ਆਉਂਦਾ। ਉਹ ਵੇਖੀਏ ਕਹਿੰਦੇ ਟੋਰਾਂਟੋ ਦੇ ਵਿੱਚ ਡੱਗੋ ਵਾਲੇ ਸ਼ਰਨੇ ਦਾ ਛੰਨਾ ਵਾਲੇ ਭੂਰੀ ਨੂੰ ਜੱਫਾ ਲੱਗਿਆ।
ਕਿਆ ਬਾਤ ਹੈ। ਸੌ ਡਾਲਰ ਨਿਊ ਵੈਸਟ ਦੇ ਸਾਡੇ ਸੁਰਜੀਤ ਵੱਲੋਂ ਦਿੱਤਾ ਜਾ ਸਪੋਰਟ ਤੇ ਉਹਨਾਂ ਦੇ ਨਾਲ ਅਮਨ ਤੂਰ ਰਿਲਾਇੰਸ ਟਰੱਕਿੰਗ ਵਾਲੇ ਸੌ ਡਾਲਰ ਤੇ ਸੁਰਜੀਤ ਨਿਊ ਵੈਸਟ ਵੱਲੋਂ ਸੌ ਡਾਲਰ ਦਿੱਤਾ ਜਾਵੇਗਾ। ਆਹ ਵੇਖਦੇ ਹਾਂ ਹਰਮਨ ਬੁਲਟ, ਬਹੁਤ ਤਕੜਾ ਪੁਆਇੰਟ ਹੈ। ਵਾਹ ਓਏ ਨੌਜਵਾਨਾਂ।
ਵਾਹ।
ਹਾਂਜੀ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਕਬੱਡੀ ਦੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇ ਕੇ ਜਾਇਆ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।